ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਤਿੰਨ ਜਰਸੀ, ਤਿੰਨੇ ਤਾਜ਼ੀਆਂ ਸੂਈਆਂ, ਬੱਚੇ ਸਾਹਮਣੇ ਆ। ਇੱਕ ਦੀ ਆਪਾਂ ਜੇਰ ਵੀ ਦਿਖਾਵਾਂਗੇ ਤੇ ਰੇਟ ਡਿਟੇਲ ਸਾਰੀ ਇਨਫੋਰਮੇਸ਼ਨ ਵੀਡੀਓ ਦੇ ਵਿੱਚ ਹੋਊਗਾ। ਤਿੰਨੇ ਜਰਸੀਆਂ ਇੱਕੋ ਘਰੋਂ ਦਿਖਾਵਾਂਗੇ। ਮੇਨ ਗੱਲ, ਕਈ ਵਾਰ ਗਾਂ ਦੀ ਆਪਾਂ ਇੱਕ ਦੀ ਵੀਡੀਓ ਪਾ ਦਿੰਦੇ ਆ, ਵੀਰ ਜਾਂਦੇ ਆ ਬਾਈ ਉਹ ਵਿਕ ਗਈ, ਅਸੀਂ ਲੇਟ ਹੋ ਗਏ। ਤਿੰਨਾਂ ਵਿੱਚੋਂ ਕੋਈ ਨਾ ਕੋਈ ਨਾ ਤੁਹਾਨੂੰ ਮਿਲੂਗੀ। ਬਾਕੀ ਇਨਫੋਰਮੇਸ਼ਨ ਵੀਰ ਤੋਂ ਲੈਣੇ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਪਿੰਡ ਚੰਨਣਵਾਲ, ਨਾਮ ਹੈ ਮੇਰਾ ਹਰਵਿੰਦਰ ਸਿੰਘ ਜੀ, ਜ਼ਿਲ੍ਹਾ ਬਰਨਾਲਾ, ਪਿੰਡ ਚੰਨਣਵਾਲ, ਮੋਬਾਈਲ ਨੰਬਰ 9815539100।
9815549100।
ਹਾਂਜੀ।
ਤਿੰਨੇ ਤਾਜ਼ੀਆਂ ਸੂਈਆਂ ਵੀ ਹਨਾ?
ਹਾਂਜੀ, ਆ ਤਿੰਨੇ ਤਾਜ਼ੀਆਂ ਨੇ। ਆਹ ਰਾਤ ਦੀ ਹੈਗੀ, ਬੱਚਾ ਮਗਰ, ਜੇਰਾ ਪਈ ਆ।
ਅੱਛਾ, ਇਹਦੀ ਜੇਰ ਆਹ ਬੱਠਲ 'ਚ ਪਈ ਆ, ਬੱਚਾ ਮਗਰ, ਸੂਆ?
ਸੂਆ ਇਹਦਾ ਦੂਜਾ ਹੈ।
ਤੇ ਚਵਾਈ ਚੁਈ ਕਰਕੇ ਦੇਖ ਲਈ?
ਚੁਆਈ ਪੂਰੀ ਨੰਬਰ 1 ਹੈਗੀ ਜਮਾ, ਧਾਰਾਂ ਧੁਰਾਂ ਮਾਰ ਲਿਆ, ਬੱਚਾ ਚੰਗਾਇਆ ਵਾ, ਸਾਰਾ ਕੁਝ ਕਰਿਆ।
ਕਿੰਨਾ ਕੁ ਦੁੱਧ ਪਾ ਦੂਗੀ ਇਹ?
ਦੁੱਧ ਇਹ 20 ਲੀਟਰ ਦੇ ਲਗਭਗ ਪਾ ਦੂ, 18 20 ਦਾ ਘੱਟ।
18 ਮੰਨ ਕੇ ਲੈ ਜੇ।
18 ਮੰਨ ਕੇ ਤਾਂ ਲਈ ਜਾ।
ਮੇਨ ਗੱਲ ਤਾਂ ਪੈਸੇ ਉਹ ਦੱਸਣੇ ਆ ਵੀ ਜਿਹੜੇ ਤੂੰ ਗਿਣ ਕੇ ਜੇਬ 'ਚ ਪਾ ਲਏ ਤੇ ਉਹ ਫਾਲਤੂ ਮੁੱਲ ਕਰਦਾ ਫਿਰ ਮੈਨੂੰ ਵਪਾਰ ਦੇ ਵਿੱਚ ਹੁਣ ਤਿੰਨ ਪਸ਼ੂ ਆ, ਤੈਨੂੰ ਤੇਰੀਆਂ ਤਿੰਨੇ 2-2 ਹਜ਼ਾਰ ਨਾਲ ਵੇਚ ਕੇ ਤੇਰੀ ਦਿਹਾੜੀ ਬਣ ਗਈ।
ਆਪਾਂ ਪਸ਼ੂ ਪੂਰੀ ਵਧੀਆ ਦਿਹਾੜੀ ਬਣੀ।
ਬਣ ਗਈ ਨਹੀਂ ਬਣ ਗਈ?
ਹਾਂ
ਹਜ਼ਾਰ ਤੇ ਉੱਥੋਂ ਮੈਂ ਲੈ ਗਿਆ, ਪੰਜ ਵੱਜ ਗਿਆ, ਤੈਨੂੰ ਵਾਧੂ ਆ।
ਹਾਂ, ਪਿਛਲੀ ਵੀਡੀਓ ਜਿਹੜੀ ਤੂੰ ਪਾਈ ਸੀਗੀ, ਉਹ ਵੀਡੀਓ ਤੇ ਮੈਨੂੰ ਅੱਜ ਵੀ ਫੋਨ ਆਈ ਜਾਂਦੇ, ਉਹਨੂੰ 10 ਦਿਨ ਹੋ ਗਏ ਵੀਡੀਓ ਪਈ ਨੂੰ।
ਹਾਂਜੀ, ਹਾਂ ਪਾਈ ਸੀ ਆਪਾਂ।
ਅੱਜ ਵੀ ਫੋਨ ਆਉਂਦੇ ਆ। ਉਹ ਬੱਚੀ ਕਿੱਡੀ ਕੁ ਸੀਗੀ, ਆਪਾਂ ਮੁੱਲ ਜਾਇਜ਼ ਕਰਿਆ ਸੀਗਾ, 75 72 ਮੁੱਲ ਕਰਿਆ ਸੀਗਾ। ਮੈਨੂੰ 70,000 ਦਾ ਪਹਿਲੇ ਫੋਨ ਤੇ ਸੌਦਾ ਹੋ ਗਿਆ ਸੀਗਾ।
ਉਹ ਰੇਟ ਹੀ ਆਪਾਂ ਉਹ ਕਰੋ ਜਾਂ ਫੇਰ ਪਸ਼ੂ ਵਿਕਦਾ ਹਨਾ।
ਪਹਿਲੇ ਫੋਨ ਤੇ ਸੌਦਾ ਹੋ ਗਿਆ, ਬਾਅਦ ਚ ਮੈਨੂੰ ਵੱਧ ਵੀ ਲਾਉਣ ਲੱਗੇ, ਕਹਿੰਦੇ 72 ਦੀ ਲੈ ਜਾਣੇ। ਮੈਂ ਕਿਹਾ ਨਹੀਂ ਯਾਰ ਵੀਰੇ, ਜਵਾਨ ਹੈਗੀ।
ਚਲੋ ਜਦੋਂ ਕੰਮ ਗੱਲ ਹੋ ਗਈ ਹਨਾ,
ਹਾਂ, ਆਪਾਂ ਪਸ਼ੂ ਚੰਗਾ ਲੈਣਾ, ਰੇਟ ਜਾਇਜ਼ ਹੋਵੇ, ਅਗਲੇ ਨੂੰ ਵੀ 2 ਰੁਪਏ ਬਚਣ।
ਜਾਇਜ਼ ਗੱਲ ਆ। ਤੇ ਇਹ ਆਪਾਂ ਦੇਣੀ ਹੈਗੀ,
ਇਹਦਾ ਮੁੱਲ 75,000 ਆ, ਛੋਟ ਛੱਪਾ ਕਰਾਂਗੇ।
ਠੀਕ ਆ, 75 ਚੋਂ ਨਰਮ ਕਰ ਦਾਂਗੇ।
ਕਰਤਾ।
ਤੇ ਬੱਚਾ ਮਗਰ ਮੇਲ ਕਾਫ ਆ।
ਹਾਂਜੀ, ਧਾਰਾ ਇੱਕ ਨੰਬਰ।
ਧਾਰਾਂ ਧੂਰਾਂ ਇੱਕ ਨੰਬਰ। ਸੋ ਵੀਰੋ ਧਾਰਾਂ ਦੇਖ ਸਕਦੇ ਹੋ, ਸਾਫ ਸੁਥਰਾ ਸੋਹਣਾ ਚੋਣਾ ਤੇ ਬੋਲਾ ਹੀ ਆ ਹਲੇ ਹਨਾ ਜਮਾ।
ਜਮਾ ਬੋਲਾ ਹੀ ਆ, ਬੱਚਾ ਤੇ ਆਇਆ ਹੋਇਆ।
ਮੈਂਗੋ ਸੀ ਕੀ ਆ ਜਮਾ ਬਾ। ਠੀਕ ਆ, ਓਕੇ, ਤੋਰ ਲਿਆ ਬਾਹਰ ਨੂੰ। ਤੇ ਬਾਕੀ ਹੋਰ ਗੱਲ ਆ, ਕੋਈ ਵੀਰ ਛੋਟੀ ਨਾ ਮੰਨੇ, ਕੱਦ ਕਾਠ ਵਧੀਆ, ਮੂੰਹ ਮੱਥੇ ਲੱਗਦੀ ਵਹਿੜ ਆ। ਸੋ ਵੀਰੋ ਦੇਖੋ ਮੂੰਹ ਮੱਥਾ ਵਹਿੜ ਦਾ ਸੋਹਣਾ ਸਾਫ ਸੁਥਰਾ, 75,000 ਚੋਂ ਘਰ ਆਇਆਂ ਦਾ ਮਾਨਤਾਨ ਹੋ ਜੂ। ਫਾੜੀ ਵਾਲਾ ਲੇਵਾਗਾ, ਕੱਦ ਕਾਠ ਚੰਗਾ, ਸੋਹਣੀ ਮਿਲਕ ਵੇਨ ਚੰਗੀ ਆ। 18 ਕੁ ਲੀਟਰ ਦੁੱਧ ਮੰਨ ਕੇ ਪਰਚੇਸ ਕਰ ਲਿਓ, ਬਾਕੀ ਤੁਹਾਡੀ ਸੇਵਾ ਤੇ ਡਿਪੈਂਡ ਆ, ਕਿਉਂਕਿ ਲੇਵਾ ਇਹਦਾ ਗਵਾਹੀ ਇਹਨਾਂ ਭਰਦਾ ਹੈਗਾ। 75,000 ਕੱਲਾ ਮੁੱਲ ਆ, ਇਹਦੇ ਵਿੱਚੋਂ ਥੋੜਾ ਘਣਾ ਮਾਨਤਾਨ ਵੀ ਕਰ ਦੂ। ਜੇਰ ਪੈ ਚੁੱਕੀ ਆ, ਧਾਰਾ ਮਾਰ ਕੇ ਦਿਖਾਤੀਆਂ, ਬੱਚਾ ਸਾਹਮਣੇ ਆ, ਸਾਰੀਆਂ ਗੱਲਾਂ ਦਾ ਕਹਿੰਦੇ ਆ ਪਰਦਾ ਫਾਸ ਆ, ਫਿਲਮ ਰਿਲੀਜ਼ ਹੋ ਚੁੱਕੀ ਆ, ਉਹ ਗੱਲ ਆ। ਸੋ ਥਣ ਥੁਣ ਦੇਖੋ ਸੋਹਣਾ, ਚਾਹੇ ਹੱਥੀਂ ਚਵਾਈ ਕਰ ਲਈਏ ਆਪਾਂ ਚਾਹੇ ਮਸ਼ੀਨੀ ਹਨਾ।
ਜਿਵੇਂ ਮਰਜ਼ੀ ਕਰੀ ਜਾਓ।
ਤੇ ਬਾਕੀ ਕੋਈ ਵੀਰ ਛੋਟੀ ਵੀ ਨਾ ਮੰਨ ਕੇ ਆਵੇ, ਵੈੜ ਚੰਗੀ ਵਧੀਆ।
ਛੋਟੀ ਛਾਟੀ ਨਹੀਂ ਹੈਗੀ, ਵੱਡੀ ਹੈ ਜੀ, ਫੁੱਲ
ਠੀਕ ਹੈ ਨਾ, ਜਮਾ ਨਜ਼ਾਰੇਦਾਰ ਵਹਿੜ ਆ ਜਮਾ ਯਾਰ, ਹਨਾ?
ਕੱਲਾ ਰੰਗ ਕਾਫੀ ਕਲਰ ਆ ਗਿਆ ਹੈ, ਜਰਸੀ।
ਸੋ ਯਾਰ ਜਦੋਂ ਇਹੋ ਜਿਹੀ ਵਹਿੜ ਦੀ ਵੀਡੀਓ ਪਾਉਂਦਾ ਪਰ ਆਪ ਨੂੰ ਵੀ ਸਵਾਦ ਆਉਂਦਾ ਜਮਾ ਨਾ। ਦੂਰੋਂ ਬੰਦਾ ਜੇ ਨਹੀਂ ਗੱਲ ਕਹੂਗਾ ਢਿੱਲੋਂ ਯਾਰ ਉੱਥੇ ਪੱਟਿਆ ਪਹਾੜ ਤੇ ਨਿਕਲਿਆ ਚੂਹਾ, ਤੇਲ ਆਪਾਂ ਨੂੰ ਪਤਾ ਵੀ 90 95 ਰੁਪਏ ਹੋਇਆ ਪਿਆ। ਤੇ ਗੱਲ ਜਮਾ ਜੈਨੂਅਨ, ਬੱਚਾ ਉਹ ਬੈਠਾ ਜੇ ਰਾਹ ਪਈ ਆ, ਧਾਰਾਂ ਮਾਰ ਕੇ ਦਿਖਾ ਦਈਏ। ਰੇਟ ਵੀ ਵੀਡੀਓ ਦੇ ਵਿੱਚ ਆ ਯਾਰ, ਜਦੋਂ ਰੇਟ ਵੀਡੀਓ ਦੇ ਵਿੱਚ ਇਹਦੇ ਕਰਦੇ ਆ ਸਵਾਦ ਆ ਜਾਂਦਾ ਵੀਡੀਓ ਪਾਉਣ ਦਾ ਯਾਰ।
ਹਾਂਜੀ ਹਾਂ, ਅਗਲੇ ਨੂੰ ਐ ਹੁੰਦਾ ਵੀ ਜਾਵਾਂਗੇ ਵੀ ਚੱਲ ਮਾੜਾ ਮੋਟਾ ਫਰਕ ਨਿਕਲ ਜਾਂਦਾ ਗਾ।
ਹਾਂ,
ਨਹੀਂ ਐ ਹੁੰਦਾ ਕਿ ਡਰ ਵੀ ਅਗਲਾ ਕਹਿੰਦਾ ਕਿ ਨਹੀਂ ਲੱਖ ਨਾ ਮੰਗ ਲਏ ਯਾਰ ਫੋਨ ਤੇ।
ਉਹ ਮੰਗਦੇ ਵੀ ਆ ਯਾਰ, ਜਾਇਜ਼ ਗੱਲ ਆਪਾਂ ਦੱਸ ਦਿੰਦੇ ਆ। ਜਦੋਂ ਰੇਟ ਫੋਨ ਤੇ ਹੁੰਦਾ ਨਾ ਬਾਈ, ਰੇਟ ਉਹਨਾਂ ਦਾ ਨਾ ਵੇਚਣ ਵਾਲਾ ਮਨ ਜਿਹਾ ਹੀ ਹੁੰਦਾ।
ਰੇਟ ਵੀ ਹੈ। ਹਾਂਜੀ ਹਾਂ,
ਸਾਡਾ ਕੰਮ ਚਲੋ ਇਸ ਦਾ ਵੀਡੀਓ ਪਾਉਣੀ ਆ।
ਹਾਂਜੀ ਹਾਂ।
ਅੱਗੇ 2 ਨੰਬਰ ਜਿਹੜੀ ਵੱਛੀ ਦੇਖ ਰਹੇ ਆ
2 ਨੰਬਰ, ਦੋ ਦੰਦ ਆ ਗਈ, ਦੋ ਦੰਦ ਆ, ਅੱਜ ਤੀਜਾ ਦਿਨ ਸੂਈ ਨੂੰ, ਨਾੜੂਆ ਨਾਲ, ਵੱਛੀ ਮਗਰ ਆ।
ਜੀ। ਅੱਛਾ, ਵੱਛੀ ਮਗਰਾ, ਨਾੜੂਆ ਉਹ ਦੇਖੋ ਨਾਲ ਆ ਦੋ।
ਨਾੜੂਆ ਨਾਲ, ਵੱਛੀ ਮਗਰ ਆ।
ਤੇ ਦੁੱਧ ਕਿੰਨਾ ਕੁ ਸਟਾਰਟਿੰਗ 'ਚ?
ਇਸ ਟਾਈਮ 14 ਲੀਟਰ ਦੁੱਧ ਰੈਡੀ ਹੈ, ਮਿਲੂਗਾ।
7 ਲੀਟਰ ਟਾਈਮ ਦਾ ਕਿੰਨਾ ਕੁ ਦੇ ਦੂਗੀ
ਦੁੱਧ ਪਾ ਦੂ 18-19 ਕਿਲੋ ਵੱਛੀ, ਜਾਤ ਕੁਆਲਿਟੀ ਵਾਲੀ।
ਇਹਦੇ ਪੈਸੇ?
ਇਹਦਾ ਵੀ 75,000 ਹੀ ਹੈ।
ਇਹਦੇ ਨੂੰ ਥੋੜਾ ਜਿਹਾ ਘਟਾ ਲਾ ਯਾਰ ਇਹਦਾ।
ਕੋਈ ਨਾ ਕਰ ਲਾਂਗੇ ਘੱਟ ਵੱਧ ਤੋਂ ਮੌਕੇ ਹੈ, ਦੇ ਦਾਂਗੇ।
ਚੱਲ 73 ਦੀ ਦੇ ਦੀ ਇਹ, 73,000 ਦੀ ਦੇ ਦੀ। ਚੱਲ ਤੋਰ ਫਿਰ ਬਾਹਰ ਨੂੰ। ਸੋ ਵੀਰੋ ਫੇਸ ਕੁਆਲਿਟੀ ਵਗੈਰਾ ਦੇਖੋ, ਦੋ ਦੰਦ ਬੱਚਾ ਤੇ ਮਗਰ ਇਹਦੇ ਵੱਛੀ ਆ ਗਈ ਹਨਾ, ਤੇ ਜਰਸੀ ਆ ਗਈ ਮੀਡੀਅਮ ਸਾਈਜ਼ ਦੇ ਵਿੱਚ। 73,000 ਦੀ ਵੀਰ ਕਹਿੰਦਾ ਤੁਹਾਨੂੰ ਦੇ ਦਾਂਗੇ। 13 14 ਲੀਟਰ ਬੋਲੀ ਸਟਾਰਟਿੰਗ ਆ। ਤੇ ਹੁਣ ਵਿੱਚ ਵੀਰ ਕਹਿੰਦੇ ਦੁੱਧ ਰੋਕਿਆ ਵਾ, ਸਵੇਰ ਦੇ ਟਾਈਮ ਆ ਚਵਾਈ ਆਪਾਂ ਇਹਦੇ ਕਰਨੀ ਇਹਨਾਂ ਦੀ ਹਨਾ।
ਹਾਂ ਹਾਂ, ਕਰਨੀ ਆ। ਦੇਖੀ ਨਾੜਾਂ ਦਿਖਾਈ ਥੱਲੇ ਵੀ ਤੇ ਕਿਵੇਂ
ਜਾਇਜ਼ ਗੱਲ ਆ, ਕਿਉਂਕਿ ਮੇਰੇ ਨੇੜੇ ਹੀ ਪਿੰਡ ਹੈਗਾ। ਸੋ ਆਹ ਨਾੜਾ ਨੂੜਾ ਦੇਖੋ ਯਾਰ, ਕਿਆ ਬਾਤਾਂ, ਤੇ ਸਾਫ ਸੁਥਰੀ ਚੋਣ ਚਵਾ ਦੀ ਪੂਰੀ ਖਰੀ ਆ ਹਨਾ।
ਚੋਣ ਜਵਾਦੀ ਨੰਬਰ 1 ਆ, ਜਮਾਂ ਲੱਤ ਨਹੀਂ ਚੱਕਦੀ, ਦੋਨੇ ਹੱਥ ਨਾਲ ਬਾਲਟੀ ਭਰ ਕੇ ਚੋਲ।
ਲੈ ਚੱਲ ਬੱਚੇ ਦੇ। ਸੋ ਵੀਰੋ ਧਾਰਾਂ ਆਪਾਂ ਕੱਲੀ ਕੱਲੀ ਦੀਆਂ ਮਾਰ ਕੇ ਦਿਖਾਉਂਦੇ ਆ। ਸੋ ਦੇਖੋ ਯਾਰ ਕਿਆ ਬਾਤਾਂ ਬਾਈ ਜੀ ਵਿਆਹ। ਸੋ ਧਾਰਾਂ ਤਾਂ ਐਂ ਪੈਂਦਾ ਜਿਵੇਂ ਆਪਣੀ ਮੋਟਰਾਂ ਲਾਈਟ ਹੁਣ ਜਾਂਦੀ ਵੀ ਨਹੀਂ ਜਮਾ, ਉਹ ਸਿਸਟਮ ਆ। ਕੋਈ ਲੱਤ ਛੱਡਣੀ ਕੋਈ ਹੋਰ ਨਹੀਂ। 73,000 ਦੀ ਵੱਛੀ, ਮਗਰ ਵੱਛੀ, ਆਪ ਵੱਛੀ, ਧਾਰਾਂ ਓਕੇ, ਦੋ ਦੰਦ ਨਵਾਂ।
ਦੋ ਦੰਦ ਹੈ।
ਤੇ ਬਾਈ ਜੀ ਤੀਜੇ ਨੰਬਰ ਜਿਹੜੀ ਦੇਖ ਰਹੇ ਆ,
ਤੀਜੇ ਨੰਬਰ ਦੂਜਾ ਸੂਆ, ਅੱਜ ਤੀਜਾ ਦਿਨ ਸੂਈ ਨੂੰ ਆ, ਬੱਚਾ ਮਗਰ ਇਹਦੇ।
ਇਹ ਜੇਰ ਜਰੋਕੇ ਆ,
ਜੇਰ ਜੋ ਸਾਰਾ ਕੁਝ ਓਕੇ ਹੈਗਾ।
ਇਹਦਾ ਤਾਂ ਨਹੀਂ 75 ਮੰਗਦਾ, ਇਹਦਾ ਕਿੰਨਾ?
ਨਹੀਂ, ਇਹਦਾ ਨਹੀਂ 75 ਮੰਗ, ਇਹਦਾ 65,000।
ਜਾਇਜ਼ ਗੱਲ ਆ ਜਮਾ।
ਜਾਇਜ਼ ਆ, ਗਲਤ ਤਾਂ ਨਹੀਂ।
ਨਹੀਂ ਜਮਾ ਜਾਇਜ਼ ਆ ਯਾਰ ਗੱਲ, ਇਦੂ ਘੱਟ ਤਾਂ ਫਿਰ ਕੀ ਪੱਲੇ ਪੈ ਜਾਊਗਾ।
ਇਹ ਘੱਟ ਦਾ ਪੱਲੇ ਵੀ ਨਹੀਂ ਪੈਂਦਾ।
ਜੇ ਪਾਲਣ ਲੱਗ ਜੇ 70-80 ਹਜ਼ਾਰ ਤੋਂ ਵੀ ਵੱਛੀ ਖਾ ਜਾਂਦੀ ਹੈ,
ਇਹ ਤੋਕੜ ਖਾ ਜਾਂਦੀ ਹੈ ਬਈ, ਨਾਲ ਤੋਕੜ ਵੀ ਨਹੀਂ ਆਉਂਦੀ ਇੰਨੇ ਦੀ ਤਾਂ।
ਨਹੀਂ ਆਉਂਦੀ। ਤੇ 65,000 ਚੋਂ ਗੁੰਜਾਇਸ਼ ਵੀ ਕਰ ਦਾਂਗੇ।
ਕਰ ਦਾਂਗੇ, ਕੋਈ ਗੱਲ ਨਹੀਂ। ਮਾਰ ਇਹਦੇ ਬੱਚਾ ਨਾੜੂਆ ਨਾਲ।
ਤੇ ਮਗਰ ਇਹਦੇ ਵੀ ਬੱਚਾ ਹਨਾ, ਨਾੜੂਆ ਦਿਖਾ ਦਈਏ ਨਾਲ। ਸੋ ਨਾੜੂਆ ਬੱਚੇ ਦਾ ਨਾਲ ਆ, ਉਹ ਦੇਖ ਸਕਦੇ ਹੋ। ਤੇ ਧਾਰਾਂ ਧੂਰਾਂ ਇਹਦੇ ਇੱਕ ਨੰਬਰ ਆ। ਕਿੰਨਾ ਕੁ ਦੁੱਧ ਆ ਥੱਲੇ ਇਹਦੇ?
ਦੁੱਧ ਇਹਦੇ ਥੱਲੇ ਹੁਣ ਹੈਗਾ 13 ਲੀਟਰ, 12 13 ਲੀਟਰ ਦੁੱਧ ਖੁੱਲਾ, 12 ਮੰਨ ਕੇ ਲੈ।
12 ਮੰਨ ਕੇ ਲੈ ਲੈ। ਸੋ ਵੀਰੋ ਧਾਰਾਂ ਵਗੈਰਾ ਦੇਖ ਸਕਦੇ ਹੋ, ਧਾਰਾਂ ਪਏ ਮਾਰ ਕੇ ਦਿਖਾਉਂਦੇ ਪਏ ਕੱਲੀ ਕੱਲੀ ਦੀਆਂ। ਤੇ ਨਾੜਾ ਨੂੜਾ ਦੇਖੋ ਕਿਆ ਬਾਤਾਂ ਠਾਈ ਖੜੀ ਆ ਜਾਂ ਥੱਲੇ ਗਰਦਾਂ ਉੜਦੀਆਂ ਜਮਾਂ। ਮਾਰਦੇ ਮੂੰਹ ਲਸਣਾ ਚ ਧਾਰਾਂ ਆ ਮਗਰ ਸੋਰੀ।
ਸੋ ਦੇਖੋ, ਚੋਣ ਦਾ ਵੀ ਸਵਾਦ ਆਉਂਦਾ ਫਿਰ ਇਹਦੇ, ਹਨਾ?
ਚੋਣ ਦਾ ਨਜ਼ਾਰਾ ਆਉਂਦਾ ਬਈ ਯਾਰ।
ਤੋਰ ਫਿਰ ਬਾਹਰ ਨੂੰ ਇਹਨੂੰ ਵੀ ਯਾਰ।
ਨਹੀਂ ਜਮੇ ਭੋਰਾ ਵੀ।
ਸੋ ਵੀਰੋ, ਤੀਜੇ ਨੰਬਰ ਤੇ ਵੈੜ ਦੇਖ ਸਕਦੇ ਹੋ, 65,000 ਰੁਪਏ ਦੀ ਡਿਮਾਂਡ ਆ ਤੇ ਦੂਜਾ ਤੀਜਾ ਦਿਨ ਹੋ ਗਿਆ ਸੂਈ ਨੂੰ, ਮਗਰ ਇਹਦੇ ਬੱਚਾ ਹੈਗਾ। ਜੇਰ ਧਾਰ ਰੋਕਿਆ, ਧਾਰਾ ਮਾਰ ਕੇ ਦਿਖਾ ਦੀਆਂ, ਰੇਟ ਵੀ ਵੀਡੀਓ ਦੇ ਵਿੱਚ ਹੈਗਾ। ਤੇ ਮੂੰਹ ਮੱਥਾ, ਫੇਸ ਕੁਆਲਿਟੀ ਵਗੈਰਾ ਦੇਖੋ, ਵਧੀਆ ਸੋਹਣੀ ਮੂੰਹ ਮੱਥੇ ਲੱਗਦੀ ਹੈ ਤੇ ਥਣ ਹੱਥੀ ਚਵਾਈ ਵਾਲਾ। ਸੋ ਤਿੰਨ ਵੜਾ ਦਿਖਾ ਦਿੱਤੀ ਆਪਾਂ। 98156 49100, ਪਿੰਡ ਚੰਨਣਵਾਲ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਦੇ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ।